ਪਿਛਲੇ ਕੁਝ ਕੁ ਹੀ ਦਿਨਾਂ ਤੋਂ ਨਾ ਐਜੂਕੇਸ਼ਨ ਡਿਪਾਰਟਮੈਂਟ 'ਚ ਜਿਹੜੀ ਪੋਸਟਾਂ ਦੀ ਝੜੀ ਹੀ ਲੱਗੀ ਪਈ ਆ। ਬਹੁਤ ਸਾਰੇ ਤਾਂ ਵੀਡੀਓ ਹੀ ਨਹੀਂ ਦੇਖਦੇ, ਬਾਅਦ 'ਚ ਕਹਿੰਦੇ ਆ ਜਦੋਂ ਦੂਸਰਾ ਨਾਲ ਦਾ ਗਵਾਂਢੀ ਲੱਗ ਜਾਂਦਾ ਵੀ ਇਹ ਕਦੋਂ ਲੱਗ ਗਿਆ ਯਾਰ, ਸਾਨੂੰ ਤਾਂ ਪਤਾ ਨਹੀਂ ਲੱਗਿਆ ਕਦੋਂ ਪੋਸਟ ਆਈਆਂ। ਚਲੋ ਵੀ ਜੇਕਰ ਤੁਸੀਂ ਪੰਜਾਬ ਲੈਵਲ ਦੀਆਂ ਬਹੁਤ ਸਾਰੀਆਂ ਨਵੀਆਂ ਆਉਣ ਵਾਲੀਆਂ ਭਰਤੀਆਂ, ਪੋਸਟਾਂ, ਸਰਕਾਰੀ ਨੌਕਰੀਆਂ ਜਾਂ ਕੋਈ ਪ੍ਰਾਈਵੇਟ ਨੌਕਰੀਆਂ ਦੀ ਜਾਣਕਾਰੀ ਚਾਹੁੰਦੇ ਹੋ ਜਾਂ ਕਿਸੇ ਆਪਣੇ ਗੁਆਂਢੀ ਸੂਬੇ ਦੀ ਜਾਣਕਾਰੀ ਨੌਕਰੀਆਂ ਦੀ ਚਾਹੁੰਦੇ ਹੋ, ਤਾਂ ਸਭ ਤੋਂ ਪਹਿਲਾਂ ਆਪਣੇ ਪੇਜ ਨੂੰ ਫੋਲੋ ਕਰ ਲਓ। ਫੇਸਬੁੱਕ ਤੇ ਦੇਖ ਰਹੇ ਹੋ, YouTube ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਹੜੀਆਂ ਤੁਹਾਡੇ ਸਾਹਮਣੇ ਵੀ ਇਹ ਨਵੀਆਂ ਪੋਸਟਾਂ, ਇੱਕ ਹੋਰ ਤੁਹਾਡੇ ਸਾਹਮਣੇ ਨੋਟੀਫਿਕੇਸ਼ਨ ਜਿਹੜਾ ਆ ਰਿਹਾ ਹੈ। ਪਹਿਲਾਂ ਦੇਖੋ ਵੀ ਇੰਪੋਰਟੈਂਟ ਡੇਟਸ ਚੈੱਕ ਕਰੋ। ਕਹਿੰਦੇ ਵੀ ਆਨਲਾਈਨ ਐਪਲੀਕੇਸ਼ਨ ਜਿਹੜਾ ਵੀ ਸਟਾਰਟ ਹੋਣ ਜਾ ਰਿਹਾ ਸੱਤ ਅਗਸਤ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋ ਜਾਣੀ ਹੈ। ਇਹ ਅੱਠ ਅਗਸਤ ਵੀ ਕਿਤੇ ਕਿਤੇ ਲਿਖਿਆ, ਹਲੇ ਅਖਬਾਰ 'ਚ ਨਿਊਜ਼ ਆਈ ਹੈ, ਅਫੀਸ਼ੀਅਲ ਪ੍ਰੋਪਰ ਨੋਟੀਫਿਕੇਸ਼ਨ ਨਹੀਂ ਆਇਆ। ਤੇ ਲਾਸਟ ਡੇਟ ਜਿਹੜੀ ਅਠਾਈ ਅਗਸਤ ਰਹੇਗੀ, ਠੀਕ ਹੈ। ਤੇ ਤੀਹ ਅਗਸਤ ਤੱਕ ਤੁਸੀਂ ਇਹਦੀ ਆਨਲਾਈਨ ਜਿਹੜੀ ਫੀਸ ਭਰ ਸਕਦੇ ਹੋ। ਇਹ ਜਿਹੜੀਆਂ ਪੋਸਟਾਂ ਤੁਸੀਂ ਚੈੱਕ ਕਰ ਸਕਦੇ ਹੋ, ਕੌਣ ਕੌਣ ਭਰ ਸਕਦਾ ਉਹੀ ਮੈਂ ਤੁਹਾਨੂੰ ਸਾਰੀ ਦੱਸਣ ਜਾ ਰਿਹਾ। ਪਹਿਲਾਂ ਤਾਂ ਵੀ ਪੋਸਟਾਂ ਦੇਖ ਲਓ ਵੀ ਇਹ ਚੰਡੀਗੜ੍ਹ ਵੱਲੋਂ ਜੇਬੀਟੀ ਦੀਆਂ ਪੋਸਟਾਂ ਫੁੱਲ ਡਿਟੇਲ ਜਿਹੜੀ ਦੋ ਹਜ਼ਾਰ ਦੋ ਸੌ ਅਠਾਰਾਂ ਪੋਸਟਾਂ ਜਿਹੜੀਆਂ ਇੱਥੇ ਦੱਸੀਆਂ ਗਈਆਂ ਨੇ, ਠੀਕ ਹੈ, ਦੋ ਸੌ ਅਠਾਰਾਂ ਪੋਸਟਾਂ ਆਹ ਦੇਖ ਸਕਦੇ ਹੋ। ਅੱਗੇ ਇਹਨਾਂ ਦੀ ਡਿਪਾਰਟ ਜਿਹੜੀ ਸਾਰੀ ਐਲੀਜੀਬਿਲਟੀ ਦੇਖੋ, ਕ੍ਰਾਈਟੀਰੀਆ ਕੀ ਹੈ। ਤਾਂ ਇਹਨਾਂ ਪੋਸਟਾਂ ਵਾਸਤੇ ਵੀ ਦੇਖੋ ਕਹਿੰਦੇ ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ ਤੁਹਾਡੀ ਕਿਸੇ ਵੀ ਸਟਰੀਮ 'ਚ, ਠੀਕ ਹੈ। ਦੋ ਸਾਲ ਦਾ ਤੁਹਾਡੇ ਕੋਲੇ ਕੀ ਹੋਣਾ ਚਾਹੀਦਾ, D E L E dot E D ਜਿਹਨੂੰ ਅਸੀਂ ਬੋਲਦੇ ਹਾਂ, ਇਹ ਡਿਪਲੋਮਾ ਜਾਂ ਬੀਐਡ, ਠੀਕ ਹੈ, ਐਨ ਸੀ ਟੀ ਦੁਆਰਾ ਰੈਕੋਗਨਾਈਜ਼ਡ ਹੋਣੀ ਚਾਹੀਦੀ ਹੈ, ਤਾਂ ਤੁਸੀਂ ਇਹ ਪੋਸਟਾਂ ਭਰ ਸਕਦੇ ਹੋ। ਨਾਲ ਇਹਨਾਂ ਲਈ ਸੀ ਟੈਟ ਕੁਆਲੀਫਾਈਡ ਹੋਣਾ ਲਾਜ਼ਮੀ ਹੈ। ਤੁਹਾਡਾ ਪੇਪਰ ਜਿਹੜਾ ਸੀ ਟੈਟ ਵਨ ਹੈ, ਇੱਥੇ ਲਿਖਿਆ ਸੀ ਟੈਟ ਵਨ ਕੁਆਲੀਫਾਈਡ ਹੋਣਾ ਲਾਜ਼ਮੀ ਹੈ। ਤੇ ਇਸ ਤੋਂ ਇਲਾਵਾ ਵੀ ਬੇਸਿਕ ਕੰਪਿਊਟਰ ਨੌਲੇਜ ਹੋਣੀ ਚਾਹੀਦੀ ਹੈ। ਏਜ ਕਿੰਨੀ ਹੈ ਵੀ ਇੱਕੀ ਤੋਂ ਲੈ ਕੇ ਸੈਂਤੀ ਸਾਲ, ਏਜ ਰਿਲੈਕਸੇਸ਼ਨ ਜਿਹੜੀ ਕੈਟਾਗਰੀ ਨੂੰ ਮਿਲੀ ਜਾਣੀ ਹੈ, ਠੀਕ ਹੈ। ਉਸ ਤੋਂ ਬਾਅਦ ਇਹਨਾਂ ਨੇ ਪੋਸਟਾਂ ਵੰਡੀਆਂ, ਦੇਖ ਲਓ ਵੀ ਜਨਰਲ ਵਾਸਤੇ ਇੱਕ ਸੌ ਗਿਆਰਾਂ ਪੋਸਟਾਂ, ਓ ਬੀ ਸੀ ਵਾਸਤੇ ਤਨਖਾਹ ਕਿੰਨੀ ਆ, ਕਾਫੀ ਜ਼ਿਆਦਾ ਤਨਖਾਹ ਪੰਜਾਬ ਵਾਲਿਆਂ ਨਾਲੋਂ ਵੱਧ ਹੈ, ਠੀਕ ਹੈ। ਐਸ ਸੀ ਲਈ ਇਕਤਾਲੀ ਪੋਸਟਾਂ, ਈ ਡਬਲਯੂ ਐਸ ਲਈ ਬਿਆਲੀ ਪੋਸਟਾਂ, ਠੀਕ ਹੈ, ਐਕਸ ਸਰਵਿਸ ਮੈਨ ਵਾਸਤੇ ਦੱਸੀਆਂ ਹੋਈਆਂ, ਪੀ ਡਬਲਯੂ ਡੀ ਕੈਂਡੀਡੇਟ ਵਾਸਤੇ ਅੱਠ ਪੋਸਟਾਂ। ਉਸ ਤੋਂ ਬਾਅਦ ਵੀ ਸਿਲੈਕਸ਼ਨ ਪ੍ਰੋਸੈਸ, ਵੀ ਸਿਲੈਕਸ਼ਨ ਕਿਵੇਂ ਹੋਊਗੀ। ਇਹਦੇ ਵਿੱਚ ਰਿਟਨ ਟੈਸਟ ਹੋਣਾ ਵੀ ਆਬਜੈਕਟਿਵ ਟਾਈਪ ਟੈਸਟ ਹੋਣਾ, ਜਿਹਦੇ ਚਾਰ ਚਾਰ ਆਪਸ਼ਨਾਂ ਹੁੰਦੀਆਂ, ਇੱਕ ਟਿਕ ਮਾਰਨਾ ਹੁੰਦਾ, ਠੀਕ ਹੈ। ਬਹੁਤ ਸਾਰੇ ਤੁੱਕਾ ਵੀ ਲੱਗ ਜਾਂਦਾ ਹੁੰਦਾ। ਡੇਢ ਸੌ ਅੰਕਾਂ ਦਾ ਇਹ ਜਿਹੜਾ ਇਹਦਾ ਟੈਸਟ ਹੋਊਗਾ। ਕੋਈ ਇੰਟਰਵਿਊ ਨਹੀਂ ਹੋਣੀ, ਕਿਸ ਕਿਸੇ ਤਰ੍ਹਾਂ ਦੀ ਇੰਟਰਵਿਊ ਨਹੀਂ ਹੋਣੀ, ਠੀਕ ਹੈ। ਡਾਕੂਮੈਂਟ ਵੈਰੀਫਿਕੇਸ਼ਨ ਬਾਅਦ ਚ ਹੋਏਗੀ, ਜਿਹੜਾ ਮੈਰਿਟ ਚ ਆਊਗਾ, ਮੈਡੀਕਲ ਫਿਟਨੈਸ ਹੋਊਗੀ, ਠੀਕ ਹੈ। ਕੁਆਲੀਫਾਈ ਮਾਰਕਸ ਘੱਟੋ ਘੱਟ ਚਾਲੀ ਪਰਸੈਂਟ ਜ਼ਰੂਰੀ ਨੇ ਕੋਈ ਵੀ ਕੈਂਡੀਡੇਟ ਹੈ, ਠੀਕ ਹੈ। ਚਾਲੀ ਪਰਸੈਂਟ ਤੋਂ ਘੱਟ ਵਾਲਾ ਇਹ 'ਚ ਐਲੀਜੀਬਲ ਹੀ ਨਹੀਂ ਹੋਣਾ। ਐਗਜ਼ਾਮ ਪੈਟਰਨ ਵਾਸਤੇ ਤੁਹਾਡੇ ਸਾਹਮਣੇ ਤੁਸੀਂ ਦੇਖੋ ਵੀ ਦੋ ਘੰਟੇ ਤੀਹ ਮਿੰਟ, ਭਾਵ ਢਾਈ ਘੰਟੇ ਦਾ ਸਮਾਂ ਤੁਹਾਨੂੰ ਦਿੱਤਾ ਜਾਊਗਾ, ਡੇਢ ਸੌ ਅੰਕ ਹੋਣਗੇ। ਤੇ ਇਹਦੇ ਵਿੱਚ ਕੀ ਹੈ, ਨੈਗੇਟਿਵ ਮਾਰਕਿੰਗ ਹੋਏਗੀ, ਨੈਗੇਟਿਵ ਮਾਰਕਿੰਗ ਰੱਖੀ ਗਈ ਹੈ ਡੇਢ ਸੌ ਕੁਐਸਚਨਾਂ ਦੇ ਵਿੱਚ, ਠੀਕ ਹੈ। ਤਾਂ ਉਸ ਤੋਂ ਬਾਅਦ ਹਰੇਕ ਪ੍ਰਸ਼ਨ ਦਾ ਇੱਕ ਜਿਹੜਾ ਮੰਨ ਲਓ ਵੀ ਮਾਰਕਸ ਲੱਗੇਗਾ। ਤੇ ਨਾਲ ਇਹਨਾਂ ਨੇ ਇੱਕ ਹੋਰ ਚੀਜ਼ ਲਿਖੀ ਆ ਕਿ ਕੀ ਕੀ ਆਊਗਾ, ਸਬਜੈਕਟ ਕਿਹੜੇ ਕਿਹੜੇ ਪੁੱਛੇ ਨੇ: General awareness, reasoning, teaching aptitude, English, Punjabi, Hindi, I S T, math, I S T ਦਾ ਮਤਲਬ ਕੰਪਿਊਟਰ ਹੀ ਹੁੰਦਾ, ਸਾਇੰਸ, ਸੋਸ਼ਲ ਸਾਇੰਸ। ਤਾਂ ਇਹ ਸਾਰੇ ਸਬਜੈਕਟਾਂ ਦੇ ਜਿਹੜੇ ਵਿੱਚੋਂ ਤੁਹਾਡਾ ਸਿਲੇਬਸ ਹੋਏਗਾ। ਕੰਪਲੀਟ ਸਿਲੇਬਸ ਵੀ ਤੁਹਾਨੂੰ ਦੱਸ ਦਾਂਗੇ ਆਉਣ ਵਾਲੇ ਦਿਨਾਂ 'ਚ, ਜਦੋਂ ਅਫੀਸ਼ੀਅਲ ਨੋਟੀਫਿਕੇਸ਼ਨ ਇੱਕ ਵਾਰੀ ਫੇਰ ਆਊਗਾ। ਸੋ ਮੰਥਲੀ ਜਿਹੜੀ ਇੱਥੇ ਤਨਖਾਹ ਦੇਖ ਲਓ ਤੁਹਾਡੇ ਸਾਹਮਣੇ ਵੀ ਪੰਤਾਲੀ ਹਜ਼ਾਰ ਦੋ ਸੌ ਸੱਠ ਰੁਪਏ ਫਿਕਸਡ ਤੁਹਾਨੂੰ ਮਿਲਣ ਜਾ ਰਹੀ ਹੈ, ਠੀਕ ਹੈ। ਬਾਕੀ ਨੀਚੇ ਤੁਸੀਂ ਇਹਦਾ ਲੇਬਲ ਵਗੈਰਾ ਚੈੱਕ ਕਰ ਸਕਦੇ ਹੋ, ਇਹਦੀ ਕੋਈ ਜ਼ਿਆਦਾ ਜ਼ਰੂਰਤ ਨਹੀਂ। ਉਸ ਤੋਂ ਬਾਅਦ ਦੇਖੋ ਵੀ ਐਪਲੀਕੇਸ਼ਨ ਪ੍ਰੋਸੈਸ, ਇਹ ਵਾਲੀ ਅਫੀਸ਼ੀਅਲ ਵੈਬਸਾਈਟ ਹੈ S S A Chandigarh dot nic dot in ਤੇ ਤੁਸੀਂ ਕੀ ਕਰ ਸਕਦੇ ਹੋ, ਜਾਂ ਫਿਰ ਚੰਡੀਗੜ੍ਹ ਐਜੂਕੇਸ਼ਨ ਦੀ ਡੋਟ ਜੀ ਓ ਵੀ ਡੋਟ ਇਨ ਤੇ ਜਾ ਕੇ ਤੁਸੀਂ, ਇਹ ਦੋ ਵੈਬਸਾਈਟਾਂ, ਇਹਨਾਂ ਤੇ ਜਾ ਕੇ ਅਪਲਾਈ ਕਰ ਲਓਗੇ, ਠੀਕ ਹੈ। ਇੱਕ ਸੈਕਿੰਡ ਵੇਟ ਬਈ। ਹਾਂ, ਇਹਨਾਂ ਇਹਨਾਂ ਤੇ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ, ਵੈਬਸਾਈਟਾਂ ਤੁਹਾਡੇ ਸਾਹਮਣੇ ਹੈਗੀਆਂ, ਠੀਕ ਹੈ ਵੀ। ਤਾਂ ਫੀਸ ਇਹਨਾਂ ਨੇ ਰੱਖੀ ਹੈ ਇੱਕ ਹਜ਼ਾਰ ਰੁਪਏ ਫੀਸ ਰੱਖੀ ਹੈ ਅਪਲਾਈ ਕਰਨ ਦੀ ਜਨਰਲ ਓ ਬੀ ਸੀ ਵਾਸਤੇ, ਦੂਸਰਿਆਂ ਵਾਸਤੇ ਇਹਨਾਂ ਨੇ ਪੰਜ ਸੌ ਰੱਖੀ ਹੈ। ਤਾਂ ਬਾਕੀ ਤੁਸੀਂ ਹੋਰ ਇਹ ਅਫੀਸ਼ੀਅਲ ਵੈਬਸਾਈਟ ਇੱਕ ਵਾਰੀ ਤੁਹਾਡੇ ਸਾਹਮਣੇ ਫੇਰ ਤੋਂ ਆ ਚੁੱਕੀ ਹੈ। ਇਹ ਅਖਬਾਰ 'ਚ ਨਿਊਜ਼ ਆਈ ਹੈ, ਜਿੰਨੀ ਸਾਰੀ ਮੈਂ ਡਿਟੇਲ ਤੁਹਾਨੂੰ ਦਿੱਤੀ ਹੈ ਅਖਬਾਰ 'ਚ ਨਿਊਜ਼ ਆ ਚੁੱਕੀ ਹੈ। ਪਰ ਇਸ ਤੋਂ ਇਲਾਵਾ ਵੀ ਇਹਦਾ ਇੱਕ ਬਿਲਕੁਲ ਹੋਰ ਅਫੀਸ਼ੀਅਲ ਨੋਟੀਫਿਕੇਸ਼ਨ ਆਊਗਾ ਵੈਬਸਾਈਟ ਤੇ ਇਹਨਾਂ ਦੀ। ਆਹ ਵੈਬਸਾਈਟ ਹੈ ਜਿਹੜੀ ਤੁਹਾਨੂੰ ਦਿਖਾਈ ਸੀ, ਇਸ ਵੈਬਸਾਈਟ ਤੇ ਵੀ ਨੋਟੀਫਿਕੇਸ਼ਨ ਪਾਉਣਗੇ ਚੰਡੀਗੜ੍ਹ ਵਾਲੀ ਵੈਬਸਾਈਟ ਤੇ। ਤਾਂ ਇਹ ਜਦੋਂ ਅਫੀਸ਼ੀਅਲ ਨੋਟੀਫਿਕੇਸ਼ਨ ਉਦੋਂ ਵੀ ਆਪਾਂ ਇੱਕ ਵਾਰੀ ਡਿਸਕਸ ਕਰਾਂਗੇ। ਸੋ ਇਹ ਪੋਸਟਾਂ ਵੀ ਜਿੰਨੇ ਵੀ ਐਲੀਜੀਬਲ ਸਟੂਡੈਂਟ ਹੈਗੇ ਭਰ ਸਕਦੇ ਆ। ਚੰਡੀਗੜ੍ਹ ਦੇ ਨਜ਼ਾਰਿਆਂ ਨੇ, ਉਹ ਕਹਿੰਦੇ ਗੀਤ ਅਸੀਂ ਪੱਟਿਆ ਵੀ ਚੰਡੀਗੜ੍ਹ ਜਾ ਕੇ ਹੁਣ ਤੁਸੀਂ ਕਹਿੰਦੇ ਵੀ ਨਜ਼ਾਰੇ ਲੈਣੇ ਆ ਟੀਚਰ ਬਣ ਕੇ। ਤਾਂ ਇਹ ਤੁਹਾਡੇ ਸਾਹਮਣੇ ਵੀ ਸਾਰਾ ਕੁਝ। ਚੈਨਲ ਤੇ ਨਵੇਂ ਆ ਤਾਂ ਸਬਸਕ੍ਰਾਈਬ ਕਰੋ, ਫੋਲੋ ਕਰੋ। ਆਉਣ ਵਾਲੇ ਦਿਨਾਂ 'ਚ ਜਿੰਨੀਆਂ ਵੀ ਭਰਤੀਆਂ ਹੈਗੀਆਂ ਤੁਹਾਨੂੰ ਜਿਹੜੀਆਂ ਸਾਰੀਆਂ ਉਹਨਾਂ ਦੀ ਜਾਣਕਾਰੀ ਮਿਲਦੀ ਰਹੂਗੀ। ਤੇ ਆਪਣੇ ਚੈਨਲ ਤੇ ਜਿਹੜਾ ਆਪਣਾ M S W study channel ਹੈ ਜਿਹੜਾ YouTube ਤੇ ਤੁਹਾਨੂੰ ਦੇਖਣ ਨੂੰ ਮਿਲਦਾ ਹੋਊਗਾ, ਉੱਥੇ ਆਪਣੀ ਬਹੁਤ ਸਾਰੇ ਜਿਹੜੇ ਐਗਜ਼ਾਮ ਦੀ ਫ੍ਰੀ ਤਿਆਰੀ ਵੀ ਕਰਵਾਈ ਜਾਂਦੀ। ਆਉਣ ਵਾਲੇ ਦਿਨਾਂ 'ਚ ਕੰਪੀਟੀਟਿਵ ਐਗਜ਼ਾਮ ਦੀ ਵੀ ਫ੍ਰੀ ਤਿਆਰੀ ਆਪਾਂ ਕਰਵਾਵਾਂਗੇ। So thank you, take care, bye bye.